ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ।
ਸਤਿ ਸ੍ਰੀ ਅਕਾਲ ਬਾਈ। ਹੋਰ ਕੁਲਵਿੰਦਰ ਸਿੰਘ ਜੀ, ਪਿੰਡ ਕਾਲੇ ਕੀ।
ਨਾਮ ਤੇ ਐਡਰੈਸ ਦੱਸ ਦਿਓ ਜੀ। ਠੀਕ ਆ, ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ, ਕੀ ਰਿਸਪੌਂਸ ਰਿਹਾ ਜੀ?
ਵਧੀਆ ਹੋ ਗਏ, ਸਾਰੇ ਸੇਲ ਹੋ ਗਏ ਪਸ਼ੂ।
ਠੀਕ ਆ ਜੀ, ਅੱਜ ਦੋ ਨਗ ਸੇਲ ਆ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੋਕੜਾ, ਦੁੱਧ ਹੈਗਾ ਥੱਲੇ ਸਾਢੇ ਅੱਠ ਕਿਲੋ ਹੁਣ ਇਸ ਟਾਈਮ।
ਠੀਕ ਆ ਜੀ, ਕਿੰਨਵੇਂ ਸੂਏ ਸੂਈ ਵੀ ਆ ਜੀ ਇਹ?
ਹਾਂਜੀ, ਤੇ ਤਿੰਨ ਤੀ ਤੀਜੇ ਸੂਏ ਸੂਈ ਹੈ, ਚੌਥੇ ਸੂਏ ਨੂੰ ਹੁਣ ਟੀਕਾ ਭਰਾਇਆ ਹੋਇਆ ਹੈਗਾ।
ਠੀਕ ਆ ਜੀ,
ਬਾਕੀ ਆਪਾਂ ਖਾਲੀ ਕਰਕੇ ਦੇਣੀ ਆ, ਉਹਦਾ ਅਗਲੇ ਦੀ ਕਿਸਮਤ ਆ ਨਾ ਗੱਭਣਾ।
ਠੀਕ ਆ, ਆਪਾਂ ਖਾਲੀ।
ਆਪਾਂ ਵੀ ਗਾਂਹ ਤੋਂ ਲਿਆਂਦੀ ਹੈ ਕੱਲ੍ਹ ਹੀ, ਉਹਨਾਂ ਨੇ ਐਂ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ ਆ, ਬਾਈ ਦਾ ਵਪਾ
ਬਾਕੀ ਦੁੱਧ ਵਾਜੂਗੀ, ਸੇਵਾ ਨਹੀਂ ਹੋਈ ਉਹਨਾਂ ਤੋਂ ਯਾਰ, ਜਮਾਂ ਯਾੜੀ ਪਈ ਸੀ, ਘਰੇ ਲਿਆ ਕੇ ਨਵਾਈ ਨਵੂਈ ਅਸੀਂ।
ਠੀਕ ਆ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਬਾਈ ਕਹਿੰਦਾ ਉਹਨਾਂ ਨੇ ਮਾਲਕਾਂ ਨੇ ਕਿਹਾ ਕਿ ਟੀਕਾ ਭਰਾਇਆ ਏ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂ, ਛਿਆਲੀ ਦਿਨ ਹੋ ਗਏ ਟੀਕਾ ਭਰਾਏ ਨੂੰ, ਉਹਨਾਂ ਦੇ ਕਹਿਣ ਦੇ ਮੁਤਾਬਕ ਕਾਪੀ ਤੇ ਲਿਖਿਆ ਹੋਇਆ ਜਿਹੜਾ ਦੁੱਧ।
ਤੀ ਠੀਕ ਆ ਜੀ, ਦੁੱਧ ਅੱਠ ਕਿਲੋ ਆ ਜੀ, ਸਾਢੇ ਅੱਠ ਕਿਲੋ ਦੁੱਧ ਤਿਆਰ ਆ।
ਹਾਂਜੀ, ਸਾਢੇ ਅੱਠ ਕਿਲੋ।
ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਏ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ ਏ।
ਥਣ ਥੂਣ ਬਹੁਤ ਚੰਗਾ ਲੱਗਿਆ ਗਾਂ ਨੂੰ।
ਤੋਰ ਕੇ ਦਿਖਾ ਦਿਓ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਗਾ। ਲਿਆਓ ਜੀ ਵਾਪਸ। ਵੀਡੀਓ ਬਣਾਉਣ ਦਾ ਸਮਾਂ ਦੋ ਵਜੇ ਦਾ ਜੀ, ਸ਼ਾਮ ਦੀ ਚਵਾਈ ਤੱਕ ਇਹ ਚਾਰ ਘੰਟੇ ਪਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਤੱਕ ਹਵਾਨਾ ਪੂਰਾ ਭਰ ਲੈਣਾ ਗਾਂ ਨੇ। ਬਾਈ ਦੇ ਦੱਸਣ ਅਨੁਸਾਰ ਸਾਢੇ ਅੱਠ ਕਿਲੋ ਦੁੱਧ ਆ। ਕੋਈ ਵੀਰ ਆਪਦੀ ਤਸੱਲੀ ਵਾਸਤੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਏ। ਮੂੰਹ ਮੱਥਾ ਚੈੱਕ ਕਰ ਲਓ ਜੀ, ਸੋਹਣਾ ਮੂੰਹ ਮੱਥਾ। ਤੀਜੇ ਸੂਏ ਸੂਈ ਹੋਈ ਆ ਗਾਂ। ਬਾਈ ਕਹਿੰਦਾ ਮਾਲਕਾਂ ਤੋਂ ਲਿਆਂਦੀ ਆ ਜਿਨ੍ਹਾਂ ਤੋਂ, ਉਹ ਕਹਿੰਦੇ ਟੀਕਾ ਭਰਾਇਆ ਹੋਇਆ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਏ।
ਠੀਕ ਆ, ਮੁੱਲ ਬਾਈ ਨੇ ਜਮਾਂ ਹੀ ਜਾਇਜ਼ ਕੀਤਾ, ਸੋਲਾਂ ਹਜ਼ਾਰ ਰੁਪਈਆ ਮੁੱਲ। ਬਾਕੀ ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਬਾਈ ਜ਼ਰੂਰ ਕਰੂਗਾ ਜੀ।
ਹਾਂਜੀ,
ਦੋ ਨੰਬਰ ਜੀ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਦੋਂਦੀ ਵੱਛੀ ਆ, ਟੀਕਾ ਭਰਾਇਆ ਹੋਇਆ ਇਹਦੇ ਵੀ।
ਠੀਕ ਆ ਜੀ,
ਫੰਡਰਾਂ ਜੀ ਕਰਕੇ ਲਈ ਆਪਾਂ ਕੱਲ, ਫੰਡਰਾਂ ਜੀ ਕਰਕੇ ਦੇਣੀ ਆ।
ਠੀਕ ਆ ਜੀ, ਮੂੰਹੋਂ ਦੋਂਦੀ ਆ ਜੀ, ਟੀਕਾ ਬਾਈ ਕਹਿੰਦਾ ਭਰਾਇਆ ਹੋਇਆ ਏ।
ਹਾਂਜੀ,
ਝੋਲੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਝੋਲੀ, ਚਾਰੇ ਥਣ ਨਿਖੜਵੇਂ। ਤੋਰ ਕੇ ਦਿਖਾ ਦਿਓ ਜੀ ਮਾੜੀ ਜੀ। ਰੰਗ ਰੂਪ ਦੀ ਬਹੁਤ ਸੋਹਣੀ, ਹਾਈਟ ਦੇ ਪੱਖ ਤੋਂ ਬਹੁਤ ਵੱਡੀ ਵੱਛੀ ਜੀ।
ਲਿਆਓ ਜੀ ਵਾਪਸ, ਇਧਰ ਨੂੰ ਰੋਕੀ ਮਾੜਾ ਜਿਹਾ, ਰੋਕ ਲਿਓ ਮਾੜਾ। ਝੋਲੀ ਤੁਸੀਂ ਦੇਖ ਸਕਦੇ ਹੋ ਜੀ, ਚਾਰੇ ਥਣ ਇੱਕੋ ਜਿਹੇ ਨਿਖੜਵੇਂ, ਬਹੁਤ ਸੋਹਣੇ ਸਾਈਜ਼ ਦੇ, ਮੂੰਹੋਂ ਦੋਂਦੀ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਆ ਅੱਠ ਹਜ਼ਾਰ ਰੁਪਏ।
ਮੁੱਲ ਸਿਰਫ ਅੱਠ ਹਜ਼ਾਰ ਰੁਪਿਆ। ਕੋਈ ਵੀਰ ਸਾਂਭਣ ਵਾਲਾ ਲੈ ਜੂ ਤਾਂ ਸਮੇਂ ਨੂੰ ਬਹੁਤ ਚੰਗੀ ਗਾਂ ਤਿਆਰ ਹੋਊਗੀ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ ਹੈ ਜੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਬਾਈ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ।
ਇੱਕ ਬੈੜ ਦੀ ਇਹਦੀ ਵੀਡੀਓ ਆ ਬੈੜ।
ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਡੇਢ ਮਹੀਨੇ ਦੀ ਸੂਈ ਆ, ਦੋ ਮਹੀਨੇ ਹੋ ਗਏ ਸੂਈ ਨੂੰ। ਤੇ ਬਾਈ ਪੰਦਰਾਂ ਤੋਂ ਚੌਦਾਂ ਦਿਨ ਰੁਪਏ ਤੇ ਟੀਕਾ ਭਰਾਇਆ ਤੇ ਨੌ ਕਿਲੋ ਦੁੱਧ ਆ ਇਹਦੇ ਥੱਲੇ ਬਾਈ।
ਠੀਕ ਆ ਜੀ, ਠੀਕ ਆ, ਠੀਕ ਹੈ। ਬੱਚਾ ਜੀ?
ਬੱਚਾ ਮਾਰ ਗਿਆ ਬਾਈ, ਪਹਾੜੇ ਤੇ ਮਿਲਦੀ ਆ, ਪਹਾੜਾ ਪਾ ਕੇ ਨਿਆਣਾ ਪਾਲਾ, ਵਧੀਆ ਚੁਆਈ ਕਰਦੀ।
ਠੀਕ ਹੈ ਜੀ। ਬਾਈ ਕਹਿੰਦਾ ਦੋ ਮਹੀਨੇ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ।
ਹਾਂ, ਥੱਲੇ ਬਹੁਤ ਚੰਗੀ ਬਣ,
ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਵੀਡੀਓ ਬਣਾਉਣ ਦਾ ਸਮਾਂ ਦੋ ਵਜੇ ਦਾ ਦੇਖ ਸਕਦੇ ਹੋ, ਸ਼ਾਮ ਦੀ ਚਵਾਈ ਤੇ ਚ ਹਜੇ ਚਾਰ ਘੰਟੇ ਪਏ ਆ ਜੀ।
ਬਹੁਤ ਸੋਹਣਾ ਬਣਦੀ ਥੱਲੇ ਬਣਦੀ।
ਬਹੁਤ ਸੋਹਣਾ ਥਣ ਜੀ। ਬਾਈ ਕਹਿੰਦਾ ਨੌ ਕਿਲੋ ਦੁੱਧ ਤਿਆਰ ਆ, ਕੋਈ ਵੀਰ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਹੈ, ਦੋ ਟਾਈਮ ਚਾਰ ਟਾਈਮ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਏ।
ਮੁੱਲ ਬਾਈ ਸੋਲਾਂ ਹਜ਼ਾਰ ਰੁਪਿਆ ਕਰਦੇ ਆ ਜੀ। ਬੱਚਾ ਐਕਸਪਾਇਰੀ ਹੋਇਆ ਵਾ, ਦੋ ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂ, ਸੋਲਾਂ ਦਿਨਾਂ ਦੀ ਪੂਰਾ ਟੀਕਾ ਭਰਾਈ ਨੂੰ।
ਸੋਲਾਂ ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰਾਈ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਵਾਂਗੇ। ਅਡਰ ਦੀ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਲਓ, ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ, ਛੋਟੀ ਛੋਟੀ ਸਿੰਗੀ। ਧੰਨਵਾਦ ਜੀ।